ਅਕਸਰ ਹੀ ਤੁਸੀਂ ਪਿੰਡਾਂ ਦੇ ਵਿੱਚ ਚੇਲੇ ਪੁੱਛਾ ਦਿੰਦੇ ਅਤੇ ਖੇਡਦੇ ਆਮ ਦੇਖੇ ਹੋਣਗੇ, ਪਰੰਤੂ ਜੋ ਵੀਡੀਓ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਉਸ ਨੂੰ ਵੇਖ ਕੇ ਤੁਸੀਂ ਵੀ ਇੱਕ ਵਾਰ ਹੈਰਾਨ ਹੋ ਜਾਓਗੇ, ਜਿਸ ਦੇ ਵਿੱਚ ਇੱਕ ਬਾਬੇ ਦੇ ਨਾਲ ਮਹਿਲਾ ਤੇ ਪੁਰਸ਼ ਖੇਡਦੇ ਹੋਏ ਨਜ਼ਰ ਆ ਰਹੇ ਨੇ, ਜਿਸ ਨੂੰ ਦੇਖ ਕੇ ਹਰ ਕੋਈ ਕਹੇਗਾ ਇਸ ਦੇ ਵਿੱਚ ਗਲਤ ਕੀ ਹੈ, ਇਹ ਬਾਬਾ ਤਾਂ ਪੁੱਛਾ ਦੇ ਰਿਹਾ ਹੈ। ਪਰੰਤੂ ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖੋ, ਬਾਬੇ ਦੇ ਹੱਥ ਦੇ ਵਿੱਚ ਚਿਮਟਾ ਜਿਹਾ ਖੁੱਡੀਆਂ ਦੀ ਜਗ੍ਹਾ ਤੇ ਦੋਨਾਲੀ ਬੰਦੂਕ ਨਜ਼ਰ ਆ ਰਹੀ ਹੈ, ਜਿਸ ਨੂੰ ਲਹਿਰਾ ਕੇ ਬਾਬਾ ਪੁੱਛਾ ਦੇ ਰਿਹਾ ਹੈ। ਇਹ ਬੰਦੂਕ ਲਾਇਸੈਂਸੀ ਹੈ, ਬਾਬੇ ਦੀ ਹੈ ਜਾਂ ਕਿਸੇ ਹੋਰ ਦੀ, ਇਹ ਤਾਂ ਪੁਲਿਸ ਜਾਂਚ ਦਾ ਵਿਸ਼ਾ ਹੈ। ਪਰੰਤੂ ਇਸ ਤਰ੍ਹਾਂ ਹਥਿਆਰ ਨੂੰ ਹਵਾ ਦੇ ਵਿੱਚ ਲਹਿਰਾਉਣਾ, ਉਸ ਤੋਂ ਬਾਅਦ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਪਾਉਣਾ, ਇਹ ਕਾਨੂੰਨੀ ਅਪਰਾਧ ਹੈ। ਦੂਜੇ ਪਾਸੇ ਬਾਬੇ ਕੋਲ ਪੁੱਛਾ ਲੈਣ ਆਏ ਲੋਕਾਂ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ। ਖੁਦਾ ਨਾ ਖਾਸਤਾ ਜੇਕਰ ਇਹ ਬੰਦੂਕ ਲੋਡ ਹੋਵੇ ਤਾਂ ਇਸ ਵਿੱਚ ਗੋਲੀ ਵੀ ਚੱਲ ਸਕਦੀ ਹੈ। ਇੱਥੇ ਇੱਕ ਗੱਲ ਸਾਫ਼ ਦੱਸ ਦਈਏ ਕਿ ਸਾਡੀ ਕਦੇ ਵੀ ਇਹ ਮਨਸ਼ਾ ਨਹੀਂ ਹੁੰਦੀ ਕਿ ਕਿਸੇ ਦੀ ਵੀ ਧਾਰਮਿਕ ਆਸਥਾ ਨੂੰ ਠੇਸ ਪਹੁੰਚਾਈ ਜਾਵੇ। ਇਸ ਮਾਮਲੇ ਦੀ ਸੰਜੀਦਗੀ ਨੂੰ ਦੇਖਦੇ ਹੋਏ ਬਠਿੰਡਾ ਦੇ ਵਕੀਲ ਬਾਬੂ ਸਿੰਘ ਮਾਨ ਨੇ ਇਸ ਵੀਡੀਓ ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਸਾਂਝਾ ਕੀਤਾ ਤੇ ਬਠਿੰਡਾ ਪੁਲਿਸ ਤੋਂ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਸਾਰਾ ਮਾਮਲਾ ਬਠਿੰਡਾ ਪੁਲਿਸ ਦੇ ਐਸਐਸਪੀ ਅਮਨੀਤ ਕੋਂਡਲ ਦੇ ਧਿਆਨ ਦੇ ਵਿੱਚ ਹੈ। ਜਲਦੀ ਹੀ ਇਸ ਮਾਮਲੇ ਦੀ ਜਾਂਚ ਕੀਤੀ ਜਾਵੇਗੀ।
ਮੇਰਾ ਨਾਮ ਐਡਵੋਕੇਟ ਬਾਬੂ ਸਿੰਘ ਮਾਨ ਆ ਜੀ। ਮੈਂ ਬਠਿੰਡਾ ਡਿਸਟ੍ਰਿਕਟ ਕੋਰਟ ਵਿੱਚ ਪ੍ਰੈਕਟਿਸ ਕਰਦਾ ਹਾਂ।
ਤੇ ਜਿਹੜੀ ਜਿਹੜੀ ਵੀਡੀਓ ਹੈ ਵਾਇਰਲ ਹੋ ਰਹੀ ਹੈ, ਕੀ ਇਸ ਨੂੰ ਲੈ ਕੇ ਤੁਹਾਡਾ ਐਨਾਲਿਸਿਸ ਕਰਨਾ ਹੈ?
ਇਹ ਜੋ ਵੀਡੀਓ ਸੋਸ਼ਲ ਮੀਡੀਆ ਤੇ ਮੇਰੇ ਫੇਸਬੁੱਕ ਤੇ ਵੀ ਇਹ ਮੈਂ ਪਾਈ ਸੀਗੀ, ਕਿਉਂਕਿ ਇਹ ਇਹਦੇ 'ਚ ਕੀ ਆ, ਇੱਕ ਚੇਲਾ ਜੋ ਸਿਰ ਘੁਮਾ ਰਿਹਾ ਹੈਗਾ, ਤਾਂ ਉਹਦੇ ਹੱਥ ਦੇ ਵਿੱਚ ਇੱਕ ਡਬਲ ਬੈਰਲ ਗਨ ਹੈਗੀ ਆ, ਦੁਨਾਲੀ ਜਿਹਨੂੰ ਆਪਾਂ ਕਹਿੰਦੇ ਆ। ਉਹ ਖੇਡ ਵੀ ਰਿਹਾ ਹੈਗਾ ਇੰਨੀ ਤੇਜ਼ੀ ਨਾਲ, ਉਹਦੇ ਹੱਥ 'ਚ ਦੁਨਾਲੀ ਹੈ। ਜੇ ਉੱਥੇ ਜਿਹੜੇ ਲੋਕ ਆ ਉਹ ਵੀ ਉੱਥੇ ਮੌਜੂਦ ਆ, ਜਦੋਂ ਕਿ ਉਹਦੇ ਦੋ ਚੇਲੇ ਆ ਨਾਲ ਉਹਦੇ ਖੇਡ ਵੀ ਰਹੇ ਆ। ਜੇਕਰ ਕੁਛ ਮੰਨ ਲਓ ਉਹਦੇ 'ਚੋਂ ਕੋਈ ਵੀ ਟ੍ਰਿਗਰ ਉੱਥੋਂ ਦੱਬਿਆ ਜਾਂਦਾ ਹੈਗਾ, ਤਾਂ ਉਹਦੇ ਨਾਲ ਉੱਥੇ ਕੁਛ ਵੀ ਜੋ ਮਿਸ ਹੈਪਨਿੰਗ ਆ ਉਹ ਘਟਨਾ ਵਾਪਰ ਸਕਦੀ ਹੈ ਉੱਥੇ।
ਕੀ ਕਹਿਣਾ ਤੁਹਾਡਾ ਆਈਡੀਆ ਕਿ ਵੀ ਜਿਸ ਤਰੀਕੇ ਨਾਲ ਜੋ ਸਰੇਆਮ ਪ੍ਰਦਰਸ਼ਨੀ ਹੋ ਰਹੀ ਹੈ, ਜਾਂ ਜਿਹੜਾ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਸੋਸ਼ਲ ਮੀਡੀਆ ਤੇ ਇਸ ਤਰੀਕੇ ਦੀ ਪ੍ਰਦਰਸ਼ਨੀ ਦੇ ਖਿਲਾਫ ਕਾਰਵਾਈ ਕਰਾਂਗੇ ਜੇ ਕੋਈ ਆਪ ਦਾ ਕਰਦਾ?
ਪੰਜਾਬ ਸਰਕਾਰ ਨੇ ਦੋ ਹਜ਼ਾਰ ਬਾਈ ਦੇ ਵਿੱਚ ਹੀ, ਕਿਉਂਕਿ ਜਦੋਂ ਉਸ ਤੋਂ ਪਹਿਲਾਂ ਕਈ ਘਟਨਾਵਾਂ ਇੱਦਾਂ ਦੀਆਂ ਹੋਈਆਂ, ਪੰਜਾਬ ਸਰਕਾਰ ਨੇ ਦੋ ਹਜ਼ਾਰ ਬਾਈ ਦੇ ਵਿੱਚ ਜੋ ਗਨ ਕਲਚਰ ਸੋਸ਼ਲ ਮੀਡੀਆ 'ਤੇ ਪ੍ਰਮੋਟ ਕਰਦੇ ਸੀ, ਉਹਨਾਂ ਦੇ ਖਿਲਾਫ ਮਾਨਯੋਗ ਡੀ ਜੀ ਪੀ ਪੰਜਾਬ ਨੇ ਵੀ ਆਪਣੇ ਮਾਨਯੋਗ ਹਾਈ ਕੋਰਟ ਨੂੰ ਵੀ ਉੱਥੇ ਆਪਦੇ ਐਫੀਡੈਵਿਟ ਰਾਹੀਂ ਦੱਸਿਆ ਸੀ ਕਿ ਅਸੀਂ ਜੋ ਵੀ ਗਨ ਕਲਚਰ ਸੋਸ਼ਲ ਮੀਡੀਆ 'ਤੇ ਪ੍ਰਮੋਟ ਕਰਦੇ ਆ, ਉਹਨਾਂ ਦੇ ਅਗੇਂਸਟ ਜੋ ਵੀ ਲੀਗਲੀ ਕਾਰਵਾਈ ਬਣਦੀ ਆ ਉਹ ਕੀਤੀ ਜਾਵੇਗੀ। ਠੀਕ ਹੈ, ਪਰ ਉਹ ਮਤਲਬ ਕਿ ਉਹ ਨੋਟੀਫਿਕੇਸ਼ਨ ਹੋਣ ਦੇ ਬਾਅਦ ਵੀ ਹਾਲੇ ਤੱਕ ਇਹ ਚੀਜ਼ ਰੁਕ ਨਹੀਂ ਰਹੀ। ਸੋਸ਼ਲ ਮੀਡੀਆ 'ਤੇ ਇਸ ਦਾ ਪ੍ਰਦਰਸ਼ਨ ਕਈ ਕਾਨੂੰਨ ਤੋਂ ਉੱਪਰ ਕਾਨੂੰਨ ਤੋਂ ਉੱਪਰ ਜਾ ਕੇ ਇਹਦਾ ਜੋ ਮਿਸਯੂਜ਼ ਕਰ ਰਹੇ ਆ। ਈਵਨ ਕਿ ਮਾਨਯੋਗ ਡੀ ਸੀ ਬਠਿੰਡਾ ਦੁਆਰਾ ਵੀ ਇੱਕ ਲੈਟਰ ਇਹਦੇ ਰਿਗਾਰਡਿੰਗ ਕੱਢਿਆ ਗਿਆ ਹੈ, ਪਰ ਇਹ ਲੋਕ ਹਾਲੇ ਵੀ ਉਸ ਜੋ ਉਹਨਾਂ ਦਾ ਆਰਡਰ ਆ ਉਹਦੀ ਵੀ ਕੰਪਲਾਈਂਸ ਨਹੀਂ ਕਰਦੇ, ਉਹਦੇ ਅਕੋਰਡਿੰਗ ਵੀ ਨਹੀਂ ਚੱਲ ਰਹੇ ਜੀ।
ਵੈਸੇ ਆਰਮ ਦੀ ਐਕਚੁਅਲਿਟੀ ਤੇ ਯੂਜ਼ਿੰਗ ਦੀ ਗੱਲ ਕਰੀਏ ਤਾਂ ਕਿਸ ਪਰਪਸ ਦੇ ਲਈ?
ਆਰਮਜ਼ ਐਕਟ ਦੇ ਮੁਤਾਬਕ ਜਿਹੜੀ ਕੋਈ ਵੀ ਗਨ ਦਾ ਜੋ ਲਾਇਸੈਂਸੀ ਹੈ, ਲਾਇਸੈਂਸ ਇਹਨਾਂ ਨੂੰ ਸਿਰਫ ਦਿੰਦੇ ਆ ਸਿਰਫ ਆਪਦੀ ਪ੍ਰੋਟੈਕਸ਼ਨ ਲਈ, ਉਹ ਵੀ ਕੁਛ ਕੁ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਵੀ ਜਿੱਥੇ ਕੋਈ ਲਾਈਫ ਅਤੇ ਲਿਬਰਟੀ ਨੂੰ ਉਹਦੇ ਜ਼ਿਆਦਾ ਖਤਰਾ ਹੈਗਾ। ਪਰ ਇਹਦਾ ਮਤਲਬ ਇਹ ਨਹੀਂ ਗਾ ਵੀ ਅਸੀਂ ਉਹਨੂੰ ਚੱਕ ਲਈ, ਜਿੱਥੇ ਮਰਜ਼ੀ ਉਹਨੂੰ ਚੱਕੀ ਚੱਕ ਲਓ, ਉਹਨੂੰ ਉੱਥੇ ਯੂਜ਼ ਕਰੀ ਚਲੋ, ਲੋਕਾਂ ਨੂੰ ਦਿਖਾਈ ਚਲੋ, ਉਹਦੇ ਲਈ ਨਹੀਂ। ਕਿਉਂਕਿ ਇਹਦੇ ਆਰਮਜ਼ ਐਕਟ ਦੇ ਮੁਤਾਬਕ ਇਹਨੂੰ ਇੱਕ ਰੱਖਣ ਦੀ ਜਗ੍ਹਾ ਵੀ ਬਕਾਇਦਾ ਉਹਦੇ ਵਿੱਚ ਫੋਟੋਗ੍ਰਾਫਸ ਲੱਗਦੇ ਆ, ਇੱਕ ਉਹ ਜੋ ਅਲਮੀਰਾ ਵਗੈਰਾ ਗੀ ਉਹਦੀਆਂ ਫੋਟੋਗ੍ਰਾਫਸ ਨਾਲ ਲੱਗਦੀਆਂ ਹੈਗੀਆਂ, ਜੋ ਆਰਮਜ਼ ਐਕਟ ਦੇ ਮੁਤਾਬਕ ਵੀ ਅਸੀਂ ਇਹਨੂੰ ਕਿਹੜੀ ਸੇਫ ਜਗ੍ਹਾ 'ਤੇ ਰੱਖ ਸਕਦੇ ਹਾਂ। ਇਸ ਤੋਂ ਇਲਾਵਾ ਹੁਣ ਜੋ ਇਹ ਚੇ ਇਹ ਚੇਲੇ ਦੇ ਹੱਥ 'ਚ ਗੰਨ ਆ, ਉਹਨੂੰ ਦੇਖ ਕੇ ਹੁਣ ਇਹ ਨਹੀਂ ਪਤਾ ਗਾ ਵੀ ਇਹ ਗੰਨ ਹੈ ਕਿਹਦੀ। ਮੰਨ ਲਓ ਜੇ ਇਸ ਦੀ ਆ ਤਾਂ ਇਹ ਉਹਨੂੰ ਫਿਰ ਵੀ ਨਹੀਂ ਇਸ ਤਰ੍ਹਾਂ ਨਾਲ ਉਹਨੂੰ ਵਰਤ ਸਕਦਾ ਗਾ। ਜੇ ਉਹ ਗੰਨ ਇਹਦੀ ਹੈ ਨਹੀਂ ਤਾਂ ਜੋ ਇਹਦਾ ਅਸਲੀ ਮਾਲਕ ਆ, ਜਿਹਦੇ ਜਿਹਨੂੰ ਲਾਇਸੈਂਸ ਮਿਲਿਆ ਹੈਗਾ, ਉਹ ਕਿਸੇ ਸੈਕਿੰਡ ਬੰਦੇ ਨੂੰ ਉਹ ਗੰਨ ਦੇ ਵੀ ਨਹੀਂ ਸਕਦਾ ਗਾ ਕਾਨੂੰਨ ਦੇ ਮੁਤਾਬਕ।
ਦੋਨਾਂ ਦੇ ਖਿਲਾਫ ਕਾਰਵਾਈ ਬਣਦੀ ਹੈ ਸਰ?
ਬਿਲਕੁਲ ਕਾਰਵਾਈ ਬਣਦੀ ਹੈ ਜੀ ਕਾਨੂੰਨ ਦੇ ਮੁਤਾਬਕ।
ਸਰ, ਵੀਡੀਓ 'ਚ ਤੁਸੀਂ ਗੰਨ ਕਿਸ ਤਰ੍ਹਾਂ ਦੀ ਦੇਖੀ ਗਈ ਹੈ? ਛੋਟੀ ਗੰਨ ਹੈ ਜਾਂ ਕਿਸ ਤਰ੍ਹਾਂ?
ਤਾਂ ਇਹ ਡਬਲ ਬੈਰਲ ਗਨ ਆ ਜੋ ਉਹਦੇ ਵੀਡੀਓ 'ਚ ਦਿਖ ਰਹੀ ਆ, ਉਹ ਜਿੱਦਾਂ ਇੱਕ ਹਾਕੀ ਟਾਈਪ ਛੋਟੀ ਜਿਹੀ, ਠੀਕ ਹੈ ਨਾ, ਉਹ ਉਹ ਡਬਲ ਬੈਰਲ ਹੈ।
ਤੇ ਇਹਨੂੰ ਲੈ ਕੇ ਹੁਣ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ ਕੋਈ ਕਾਰਵਾਈ ਨੂੰ ਲੈ ਕੇ ਕੋਈ ਇਸ ਤਰੀਕੇ ਦਾ ਨਾ ਹੋਵੇ?
ਨਹੀਂ, ਪੁਲਿਸ ਨੂੰ ਇਹਦੇ 'ਚ ਅਸੀਂ ਜੋ ਮੇਰੇ ਮੇਰਾ ਸੋਸ਼ਲ ਮੀਡੀਆ 'ਤੇ ਮੇਰਾ ਮੇਰੀ ਆਪਦੀ I D ਹੈ, ਮੈਂ ਉਹਦੇ 'ਤੇ ਜ਼ਰੂਰ ਪਾਇਆ ਹੈਗਾ। ਮਾਨਯੋਗ ਐਸ ਐਸ ਪੀ ਬਠਿੰਡਾ ਨੂੰ ਵੀ ਮੈਂ ਉਹਦੇ 'ਚ ਇਹੀ ਰਿਕੁਐਸਟ ਕੀਤੀ ਆ ਵੀ ਇਹ ਜੋ ਇੱਦਾਂ ਦਾ ਗਨ ਕਲਚਰ ਆ, ਕਿਉਂਕਿ ਅੱਜ ਇਹਨਾਂ ਨੇ ਚੱਕੀ ਆ, ਇਹਨਾਂ ਨੂੰ ਦੇਖ ਕੇ ਚਾਰ ਹੋਰ ਚੱਕਣਗੇ। ਜੇਕਰ ਇਹਨਾਂ 'ਤੇ ਠੱਲ੍ਹ ਨਾ ਪਏਗੀ ਤਾਂ ਗਨ ਕਲਚਰ ਉਸ ਤੋਂ ਜ਼ਿਆਦਾ ਪ੍ਰਮੋਟ ਹੋਵੇਗਾ। ਮੋਰ ਓਵਰ ਜਿਹੜੀ ਜਿਹੜੀ I D ਤੋਂ ਇਹ ਪਈ ਹੈਗੀ ਆ, ਉਹ ਮੈਂ ਉਹਦਾ ਨਾਲ ਸਕਰੀਨਸ਼ੋਟ ਵੀ ਆਪਣੀ ਮੇਰੀ ਜੋ ਫੇਸਬੁੱਕ I D ਉਹਦੇ 'ਤੇ ਮੈਂ ਸਕਰੀਨਸ਼ੋਟ ਵੀ ਪਾਇਆ ਹੈ।
ਵੀਡੀਓ ਹੈ ਹੁਣ ਉਸ?
ਨਹੀਂ, ਹੁਣ ਮੈਂ ਜਿੰਨਾ ਕੁ ਮੈਨੂੰ ਚ ਮੈਂ ਦੇਖਿਆ ਗਾ, ਉਹ ਵੀਡੀਓ ਉਸ 'ਤੇ ਹੈ ਨਹੀਂ ਗੀ। ਵੀਡੀਓ ਇਹਨਾਂ ਨੇ ਉੱਥੋਂ ਆਪਦੇ ਜੋ ਸਿੰਗਰ ਮਣੀ ਅਟਵਾਲ ਸੱਤ ਸੌ ਛਿਆਸੀ I D ਹੈ, ਉਹਦੇ 'ਤੇ ਇਹ ਵੀਡੀਓ ਹੁਣ ਹੈ ਨਹੀਂ।
ਇੱਕ ਸੋਸ਼ਲ ਮੀਡੀਆ ਮੀਡੀਆ 'ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਮਕਾਨ ਵਿੱਚ ਕੁਝ ਚੇਲੇ ਇੱਕ ਬੰਦੂਕ ਨਾਲ ਪ੍ਰਦਰਸ਼ਨ ਕਰ ਰਹੇ ਸਨ, ਨੱਚ ਰਹੇ ਸਨ, ਨੱਚ ਰਹੇ ਸਨ, ਜਿਹਨੂੰ ਟਰੇਸ ਕਰਕੇ ਇਹਨਾਂ ਦਾ ਨਾਮ, ਜਿਸ ਦਾ ਇੱਕ ਬੰਦੇ ਨੂੰ ਜਿਹਦਾ ਨਾਮ ਪਤਾ ਕੀਤਾ, ਇਹ ਸਾਗਰ ਕੁਮਾਰ ਪੁੱਤਰ ਸਾਗਰ ਬਾਬਾ ਪੁੱਤਰ ਰੋਸ਼ਨ ਸਿੰਘ ਵਾਸੀ ਗਲੀ ਨੰਬਰ ਸਤਾਰਾਂ ਸ਼ਹੀਦ ਊਧਮ ਸਿੰਘ ਨਗਰ ਬਠਿੰਡਾ ਬਠਿੰਡਾ ਦਾ ਮਕਾਨ ਸੀ। ਉਹਦੇ ਕੋਲੋਂ ਅਸੀਂ ਜਾ ਕੇ ਉਹਨੂੰ ਚੈੱਕ ਕੀਤਾ, ਜਿਹੜੀ ਬੰਦੂਕ ਬੰਦੂਕਾਂ ਗੀਆਂ ਇਹ ਜੋ ਲੱਕੜ ਦੀਆਂ ਖਿਡੌਣੇ ਨੁਮਾ ਬੰਦੂਕਾਂ ਹਨ।
ਅੱਛਾ।
ਹਾਂਜੀ।
ਤੇ ਹੁਣ ਇਹਨਾਂ ਤੇ ਜਿਵੇਂ ਗਨ ਕਲਚਰ ਦੀ ਪ੍ਰਮੋਟ ਦੀ ਗੱਲ ਕਰੀਏ, ਭਾਵੇਂ ਖਿਡੌਣਿਆਂ ਨਾਲ ਹੀ ਹੋਵੇ, ਪਰ ਕਿਤੇ ਨਾ ਕਿਤੇ ਵਧਾਵਾ ਤਾਂ ਗਨ ਕਲਚਰ ਨੂੰ ਦੇ ਰਹੇ ਨੇ, ਤੇ ਕੀ ਇਸ ਤਰੀਕੇ ਦੀ ਕਾਰਵਾਈ ਹੈ ਇਹਨਾਂ ਦੇ ਤੇ?
ਹਾਂਜੀ, ਨਹੀਂ ਇਹ ਲੱਕੜ ਦੀ ਬੰਦੂਕ ਹੈ, ਇਸ ਸੰਬੰਧੀ ਆਪਣਾ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਜੋ ਵੀ ਕਾਰਵਾਈ ਬਣਦੀ ਹੋਈ ਕਰੀ ਜਾਊਗੀ। ਜੇ ਕੋਈ ਜੁਰਮ ਬਣਦਾ ਹੋਇਆ ਤਾਂ ਜ਼ਰੂਰ ਦਰਜ ਕੀਤਾ ਜਾਊਗਾ।
ਪਹਿਲਾਂ ਕੋਈ ਮਾਮਲਾ ਦਰਜ ਹੈਗਾ ਸਰ?
ਨਹੀਂ ਨਹੀਂ ਜੀ, ਇਹਨਾਂ ਦੇ ਪਹਿਲਾਂ ਕੋਈ ਮੁਕੱਦਮਾ ਨਹੀਂ ਦਰਜ।
ਅੱਛਾ।
ਹਾਂਜੀ।
ਤੇ
ਇਹਨੂੰ ਕੋਈ ਇਹਨਾਂ ਦੇ ਕੋਈ ਚੇਲੇ ਵਗੈਰਾ ਇਹਨਾਂ ਨੂੰ ਕੋਈ ਦਾਨ ਕਰਕੇ ਗਿਆ ਇਹ, ਜਿਵੇਂ ਇਹਨਾਂ ਦੀ ਆਸਥਾ ਮੁਤਾਬਕ ਲੱਕੜ ਦੇ।
ਹਮ, ਦਿਖਾ ਦਿਓ ਕਿਹੜੀ ਗੰਨਾਂ ਨੇ ਜਿਹੜੀਆਂ ਕਿ ਆਹ, ਜਿਹੜੀ ਲੈ ਕੇ ਉਹ ਕਰ ਰਹੇ ਓਕੇ, ਲੱਕੜ ਦੀ ਗੱਲ।
ਇਹ ਲੱਕੜ ਦੀ ਗੰਨ ਆ ਜੀ ਇਹ। ਹਾਂਜੀ, ਤੁਸੀਂ ਵੀ ਦੇਖ ਲਓ ਖਿਡੌਣੇ ਨੂੰ ਬੈਲਾਂ ਬੂਲਾਂ ਬੰਦ ਨੇ।
ਠੀਕ ਠੀਕ।